ਅਕਸਰ ਆਪਾਂ ਵੇਖਦੇ ਹਾਂ ਕਿ ਪਿੰਡਾਂ ਦੇ ਵਿੱਚ ਜਦੋਂ ਮੀਂਹ ਨਹੀਂ ਪੈਂਦਾ ਤਾਂ ਉਦੋਂ ਪਿੰਡ ਦੀਆਂ ਔਰਤਾਂ ਦੇ ਵੱਲੋਂ ਇੱਕ ਗੁੱਡੀ ਬਣਾ ਕੇ ਸਾੜੀ ਜਾਂਦੀ ਹੈ ਕਿ ਇੰਦਰ ਦੇਵਤਾ ਖੁਸ਼ ਹੋ ਕੇ ਮੀਂਹ ਪਾ ਦੇਵੇ। ਇਸ ਤਰ੍ਹਾਂ ਹੀ ਜਿਹੜੀ ਰਸਮ ਹੈ, ਤੁਹਾਨੂੰ ਇਸ ਵੀਡੀਓ ਵਿੱਚ ਸਾਰੀ ਦਿਖਾਈ ਜਾਵੇਗੀ ਕਿ ਕਿਸ ਤਰ੍ਹਾਂ ਜਿਹੜੀਆਂ ਪਿੰਡਾਂ ਦੀਆਂ ਔਰਤਾਂ ਇਕੱਠੀਆਂ ਹੋ ਕੇ ਗੁੱਡੀ ਨੂੰ ਫੂਕਦੀਆਂ ਨੇ ਤੇ ਇੰਦਰ ਦੇਵਤਾ ਨੂੰ ਖੁਸ਼ ਕਰਦੀਆਂ ਨੇ।
ਨਿਸ਼ਾਨਾ ਬਣਦੀ ਵੇ ਇੰਦਰਾ, ਨਿਸ਼ਾਨਾ ਬਣਦੀ ਵੇ ਇੰਦਰਾ। ਦੁਨੀਆ ਡੋਲ ਗਈ, ਮੀਂਹ ਪਾ ਦੇ ਭਗਵਾਨਾ, ਦੁਨੀਆ ਡੋਲ ਗਈ, ਮੀਂਹ ਪਾ ਦੇ ਭਗਵਾਨਾ, ਦੁਨੀਆ ਡੋਲ ਗਈ। ਸੁੱਕੀਆਂ ਜ਼ਮੀਨਾਂ ਵਾਹੁੰਦੇ, ਰੱਬਾ ਤੈਨੂੰ ਤਰਸ ਨਹੀਂ, ਵੀਰ ਸੁੱਕੀਆਂ ਜ਼ਮੀਨਾਂ ਵਾਹੁੰਦੇ, ਰੱਬਾ ਤੈਨੂੰ ਤਰਸ ਨਹੀਂ। ਖਾਲੀ ਬੂਟੇ ਵੱਢ ਤਿਹਾਏ ਜੋਤੇ, ਛੱਡ ਘਰਾਂ ਨੂੰ ਆਏ, ਪਾਣੀ ਦੀ ਘੁੱਟ ਦੇਈਂ ਵੇ ਰੱਬਾ। ਪਾਣੀ ਦੀ ਘੁੱਟ ਦੇਈਂ ਵੇ ਰੱਬਾ, ਪਾਣੀ ਦੀ ਘੁੱਟ ਦੇਈਂ ਵੇ ਰੱਬਾ।